ਬਸ ਕਹਿੰਦੇ ਤਾਂ ਬਹੁਤ ਕੁਛ ਆ, ਜਿੱਦਣ ਦੇ ਦੂੰਗੇ ਕੁਛ ਉਦੋਂ ਦੇਖਾਂਗੇ ਜੀ।
ਹਲੇ ਮਿਲਿਆ ਨਹੀਂ?
ਨਹੀਂ, ਸਾਡਾ ਮਤਲਬ ਇਹ ਕਾਗਜ਼ ਦਿੱਤੇ ਤੁਹਾਡੇ ਸਾਹਮਣੇ ਆ।
ਅੱਛਾ ਜੀ।
ਜਦ ਬੈਂਕ ਵਿੱਚ ਆਊਗਾ ਤਾਂ ਹੀ ਪਤਾ ਲੱਗੇਗਾ।
ਜਿਹੜੀ ਇਹ ਨੈਫਟ ਹੈ, ਆਰਟੀਜੀਐਸ ਹੈ, ਉਹ ਪੁੱਜ ਜਾਏਗੀ ਤੇ ਤੁਹਾਡਾ ਜਿਹੜਾ ਮੁਆਵਜ਼ਾ ਤੁਹਾਡੇ ਖਾਤਿਆਂ ਦੇ ਵਿੱਚ ਹੈ ਜਿਹੜਾ, ਉਹ ਪੁੱਜ ਜਾਵੇਗਾ।
ਪੇਪਰ ਮਿਲ ਕੇ ਤੇ ਮੁਆਵਜ਼ਾ ਸਾਡੇ ਖਾਤੇ 'ਚ ਆ ਜਾਣਾ।
ਕਹਿੰਦੇ
ਅੱਛਾ, ਪਹਿਲੀਆਂ ਸਰਕਾਰਾਂ ਨਾਲ ਸਾਨੂੰ ਪਹਿਲੀਆਂ ਸਰਕਾਰਾਂ ਤੋਂ ਬਿਲਕੁਲ ਕੁਝ ਨਹੀਂ ਮਿਲਿਆ ਹੈਗਾ, ਤੇ ਜਦੋਂ ਦੀ ਨਵੀਂ ਸਰਕਾਰ ਆਈ ਹੈ, ਕੁਝ ਨਾ ਕੁਝ ਤਾਂ ਮਿਲ ਰਹੀ ਹੈ, ਮਿਲ ਹੀ ਰਿਹਾ ਜੀ।
ਕਿਹੜਾ ਪਿੰਡ ਹੈ ਤੁਹਾਡਾ? ਕਿਹੜਾ ਪਿੰਡ ਹੈ?
ਸਾਡਾ ਇਹ
ਅੱਛਾ ਜੀ, ਤੇ ਕਿੰਨੇ ਕੁ ਲੋਕਾਂ ਨੂੰ ਉੱਥੋਂ ਦੇ ਮਿਲਿਆ?
ਹਾਂਜੀ, ਪੰਜਾਹ ਬੰਦੇ ਆਏ ਹੋਏ ਸੀ ਸਾਡੇ।
ਹਾਂਜੀ,
ਪੰਜਾਹ ਬੰਦੇ ਆਏ ਹੋਏ ਆ ਜੀ ਸਾਡੇ।
ਅੱਛਾ, ਸਰਕਾਰ ਦੇ ਕੰਮਾਂ ਤੋਂ ਕਿੰਨਾ ਕੁ ਖੁਸ਼ ਹੋ?
ਹਾਂਜੀ, ਸਾਰਿਆਂ ਨੂੰ ਮਿਲ ਰਿਹਾ ਜੀ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ ਹੈ ਜੀ, ਸਾਰੇ ਖੁਸ਼ ਹੈ ਜੀ। ਅਸੀਂ ਤਾਂ ਕੀ ਖੁਸ਼ ਹੈ ਜੀ, ਹਰ ਕੋਈ ਖੁਸ਼ ਹੈ ਜੀ, ਗਰੀਬ ਅਮੀਰ ਸਭ ਸਾਰੇ ਖੁਸ਼ ਹੈ ਜੀ ਸਰਕਾਰ ਦੇ ਕੰਮਾਂ ਤੋਂ।
ਸ਼ਹਿਰ ਦੀਆਂ ਸਾਰੀਆਂ ਸੜਕਾਂ ਨਵੀਆਂ, ਜਿੰਨੇ ਖੰਭੇ ਉਹ ਨਵੇਂ, ਜਿੰਨੀਆਂ ਲਾਈਟਾਂ ਉਹ ਸਫੇਦ, ਸਾਰੇ ਸ਼ਹਿਰ ਨੂੰ ਪੇਂਟ ਕਰ ਰਹੇ ਹੈ। ਬਹੁਤ ਸੋਹਣਾ ਇਤਿਹਾਸਿਕ ਜਿਹੜੀ ਚਿੱਤਰਕਾਰੀ ਹੈ ਉਹ ਅਨੰਦਪੁਰ ਸਾਹਿਬ ਦੇ ਕੰਧਾਂ 'ਚ। ਮਿਸ਼ਾਲਾਂ ਸਮਾਗਮ ਦੇ ਵਿੱਚ ਪਹਿਲੀ ਵਾਰੀ ਤਿੰਨ ਟੈਂਟ ਸਿਟੀਆਂ। ਜੰਡੇਸਰ ਪਿੰਡ ਦੇ ਵਿੱਚ ਪੂਰਾ ਇੱਕ ਸ਼ਹਿਰ ਵਸ ਰਿਹਾ ਸੱਤਰ ਕਿੱਲਿਆਂ 'ਚ। ਬਾਰਾਂ ਤੋਂ ਪੰਦਰਾਂ ਹਜ਼ਾਰ ਸੰਗਤ ਉੱਥੇ ਰੋਜ਼ਾਨਾ ਰੁਕ ਸਕਦੀ ਹੈ, ਅੱਜ ਤੱਕ ਕਦੇ ਨਹੀਂ ਕਰ ਸਕਦੀ। ਐਦਾਂ ਹੀ ਝਿੰਗੜੀ 'ਚ ਇੱਕ ਟੈਂਟ ਸਿਟੀ, ਫਿਰ ਏਦਾਂ ਹੀ ਪਾਵਰ ਕਲੋਨੀ 'ਚ ਇੱਕ ਟੈਂਟ ਸਿਟੀ, ਤੀਹ ਪਾਰਕਿੰਗਾਂ ਇੱਕ ਸੌ ਛੇ ਕਿੱਲਿਆਂ 'ਚ। ਹਰ ਪਾਰਕਿੰਗ ਦੇ ਵਿੱਚ ਇਸ਼ਨਾਨ ਦੀ ਵਿਵਸਥਾ, ਬਾਥਰੂਮ ਦੀ ਵਿਵਸਥਾ, ਬਾਥਰੂਮ ਹਰ ਘੰਟੇ ਬਾਅਦ ਸਾਫ਼ ਹੋਣਗੇ, ਸੀਸੀਟੀਵੀ ਕੈਮਰੇ, ਉੱਥੇ ਦੋ ਸਰਕਾਰੀ ਮੁਲਾਜ਼ਮ, ਦੋ ਪ੍ਰਾਈਵੇਟ ਮੁਲਾਜ਼ਮ, ਜਿਹੜਾ ਗੱਡੀ ਪਾਰਕ ਕਰੂਗਾ ਉਹਨੂੰ ਪਰਚੀ ਫ੍ਰੀ ਆਫ ਕਾਸਟ। ਤੇ ਪਾਰਕਿੰਗਾਂ ਵੀ ਸਾਰੀਆਂ ਤਿੰਨ ਕਿਲੋਮੀਟਰ, ਤਾਂ ਕਿ ਇਹ ਨਹੀਂ ਕਿ ਵੀਹ ਕਿਲੋਮੀਟਰ ਰੋਕ ਦੋ ਸੰਗਤ, ਵੀ ਤਿੰਨ ਕਿਲੋਮੀਟਰ ਤੱਕ ਸਾਰੇ ਦਿਸ਼ਾਵਾਂ 'ਚ ਜਾਓ। ਅੱਗੇ ਪੰਜ ਸੌ ਈ ਰਿਕਸ਼ਾ ਦਾ, ਆਪਣੇ ਪਰਿਵਾਰ ਨਾਲ ਬੈਠੋ, ਜਿੱਥੇ ਪਹਿਲਾਂ ਮੱਥਾ ਟੇਕਣਾ, ਤਖਤ ਸਾਹਿਬ ਨਤਮਸਤਕ ਹੋਣਾ, ਗੁਰਦੁਆਰਾ ਸੀਸਗੰਜ ਸਾਹਿਬ ਜਾਣਾ, ਗੁਰਦੁਆਰਾ ਗੁਰੂ ਕੇ ਮਹਿਲ ਜਾਣਾ, ਕਿਲ੍ਹਾ ਆਨੰਦਗੜ੍ਹ ਸਾਹਿਬ ਜਾਣਾ, ਜਿੱਥੇ ਪਹਿਲਾਂ ਮੱਥਾ ਟੇਕਣਾ, ਉਸ ਤੋਂ ਬਾਅਦ ਜਿੱਥੇ ਤੁਹਾਡੀ ਇੱਛਾ ਹੋਵੇ ਤੁਸੀਂ ਲੈ ਕੇ ਜਾ ਸਕਦੇ ਹੋ, ਰਿਕਸ਼ਾ ਫ੍ਰੀ। ਪੈਂਹਠ ਮਿੰਨੀ ਬੱਸਾਂ। ਫਿਰ ਤੇਈ, ਚੌਵੀ, ਪੱਚੀ ਨੂੰ ਅਸੀਂ ਹਰ ਪਿੰਡ 'ਚ ਫ੍ਰੀ ਬੱਸ ਭੇਜਾਂਗੇ। ਸਾਰੇ ਸਰਪੰਚ ਸਾਹਿਬਾਨ ਨੂੰ ਦੱਸ, ਸਵੇਰੇ ਬੱਸ ਆ ਜਾਇਆ ਕਰੂਗੀ, ਜਿੰਨੀ ਸੰਗਤ ਨੇ ਜਾਣਾ ਫ੍ਰੀ ਸੇਵਾ, ਸ਼ਾਮੀ ਵਾਪਸ। ਐਦਾਂ ਹੀ ਇਕੱਲਾ ਇਹ ਨਹੀਂ ਕਿ ਸਿਰਫ ਆਪਣੇ ਇਲਾਕੇ 'ਚ, ਪੂਰੇ ਪੰਜਾਬ ਦੀ ਹਰ ਵਿਧਾਨ ਸਭਾ ਹਲਕੇ ਨੂੰ ਤਿੰਨ ਬੱਸਾਂ ਤਿੰਨੋਂ ਦਿਨ ਫ੍ਰੀ ਸੇਵਾ।
ਕੀ ਨਾਮ ਹੈ ਜੀ ਤੁਹਾਡਾ ਬਾਈ?
ਮੇਰਾ ਨਾਮ ਅਜਮੇਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਅਮ, ਬ੍ਰਹਮਪੁਰ ਹੈ ਜੀ।
ਤੇ
ਮੈਨਪੁਰ ਤੋਂ ਬਾਅਦ ਜਿਵੇਂ ਮੈਂ ਕਿਹਾ ਭਲਾਣ, ਭਲਾਣ ਤੋਂ ਬਾਅਦ ਐਲਗਰਾ ਪਿੰਡ ਦੇ ਜਿਹੜੇ, ਹਾਂਜੀ ਬੇਨਤੀ ਹੈ ਵੀ ਜਿਹੜੇ ਪਿੰਡ ਤੋਂ ਮੋਹਤਬਰ ਆਏ ਆ ਸਰਪੰਚ ਸਾਹਿਬ ਹੋਏ, ਇਹਨਾਂ ਨੇ ਵੀ ਹੜ੍ਹਾਂ ਦੇ ਦੌਰਾਨ ਬੈਂਸ ਸਾਹਿਬ ਦੀ ਟੀਮ ਹੈ ਜਿਨ੍ਹਾਂ ਨੇ ਹਰ ਇੱਕ ਪਿੰਡ ਦੇ ਵਿੱਚ ਕਮਾਂਡ ਸਾਂਭੀ ਹੋਈ ਸੀ। ਇਹ ਇੱਕ ਟੀਮ ਵਰਕ ਹੈ ਜਿਹੜਾ ਕਿਸੇ ਵੀ ਕਾਰਜ ਨੂੰ ਜਿਹੜਾ ਮੁਕੰਮਲ ਕਰਾਉਂਦਾ ਹੈ। ਭਲਾਣ ਪਿੰਡ ਤੋਂ ਭਲਾਣ ਤੋਂ ਬਾਅਦ ਐਲਗਰਾ ਪਿੰਡ ਹੈ ਜਿਹੜਾ, ਜਿਹੜੀ ਇਹ ਨੈਫਟ ਹੈ, ਆਰਟੀਜੀਐਸ ਹੈ, ਉਹ ਪੁੱਜ ਜਾਏਗੀ ਤੇ ਤੁਹਾਡਾ ਜਿਹੜਾ ਮੁਆਵਜ਼ਾ ਤੁਹਾਡੇ ਖਾਤਿਆਂ ਦੇ ਵਿੱਚ ਹੈ ਜਿਹੜਾ ਉਹ ਪੁੱਜ ਜਾਵੇਗਾ। ਭਲਾਣ ਪਿੰਡ ਤੋਂ ਭਲਾਣ
ਹੋਵੇ ਕਿ ਨਾ ਜੁਰਮ ਕਰਨਾ ਹੈ, ਨਾ ਜੁਰਮ ਸਹਿਣਾ ਹੈ, ਉੱਥੇ ਝੂਠੇ ਪਰਚੇ ਹੋ। ਸਿਰਫ ਇਹ ਫਿਤੂਰ ਸੀਗਾ ਕਿ ਐਮਐਲਏ ਬਣਿਆ, ਆਪ ਸਭ ਨੇ ਬਣਾਇਆ। ਪਰ ਉਹ ਕਹਿੰਦੇ ਆ ਨਾ, ਜੇ ਨੀਅਤ ਸੱਚੀ ਹੋਵੇ ਤਾਂ ਔਕਾਤ ਤੋਂ ਕਈ ਗੁਣਾ ਵੱਧ ਮਿਲਦਾ। ਤੇ ਮੇਰੇ ਤੇ ਐਸੀ ਕਿਰਪਾ ਹੋਈ ਕਿ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਸਤਿ ਸ਼੍ਰੀ ਅਕਾਲ। ਅੱਛਾ, ਹੁਣ ਮੈਂ ਮੰਤਰੀ ਬਣ ਗਿਆ, ਚਾਰ ਮਹਿਕਮੇ ਅੱਜ ਹੈ, ਛੇ ਸੱਤ ਅੱਠ ਮਹਿਕਮੇ ਪਹਿਲਾਂ ਕੰਮ ਕਰ ਚੁੱਕੇ। ਹੁਣ ਮੈਂ ਤੁਹਾਨੂੰ ਆ ਕੇ ਬਹਾਨਾ ਮਾਰੀ ਜਾਵਾਂ ਕਿ ਜੀ ਮੈਂ ਤਾਂ ਮੰਤਰੀ, ਤੁਸੀਂ ਕੀ
ਕਿ ਅੱਜ ਬੜੀ ਇੱਕ ਵੱਡੀ ਮੁਹਿੰਮ ਵਿੱਢੀ ਹੋਈ ਹੈ ਨਸ਼ਿਆਂ ਦੇ ਖਿਲਾਫ, ਪਿੰਡ ਪਿੰਡ ਜਾ ਕੇ ਜਾਗਰੂਕ ਕਰ ਰਹੇ ਹੈ। ਇਹ ਐਸੇ ਗਵਰਨਮੈਂਟ ਨੇ ਕੀਤਾ, ਹੋਰ ਕਿਸੇ ਗਵਰਨਮੈਂਟ ਨੇ ਅੱਜ ਤੱਕ ਨਹੀਂ ਕੀਤਾ। ਭਾਵੇਂ ਕੋਈ ਬੰਦਾ ਨਸ਼ਾ ਵੇਚਦਾ ਹੋਵੇ, ਕੋਈ ਵੀ ਹੋਵੇ ਉਹ, ਉਹਨੂੰ ਫੜ ਕੇ ਅੱਜ ਪੁਲਿਸ ਅੰਦਰ ਦਿੰਦੀ ਹੈ। ਔਰ ਭਾਵੇਂ ਕਿਹੜੀ ਮਰਜ਼ੀ ਪਾਰਟੀ ਦਾ ਹੋਵੇ, ਉੱਥੇ ਇਹ ਨਹੀਂ ਦੇਖਿਆ ਜਾਂਦਾ ਕਿ ਇਹ ਫਲਾਣੀ ਪਾਰਟੀ ਦਾ, ਫਲਾਣੀ ਪਾਰਟੀ ਨੂੰ ਛੱਡ ਦੇਣਾ। ਤੁਸੀਂ ਵੇਖਿਆ ਹੋਣਾ ਹਲਕੇ ਦੇ ਅੰਦਰ ਬਹੁਤ ਸਾਰੇ ਨਸ਼ਿਆਂ ਦੇ ਸੁਦਾਗਰਾਂ ਨੂੰ ਵੀ ਫੜਿਆ ਗਿਆ। ਪਰ ਮੈਂ ਤੁਹਾਨੂੰ ਇਹ ਤੋਂ ਅਗਲੀ ਗੱਲ ਦੱਸਣਾ ਚਾਹੁੰਦਾ।
ਬਿਨਾਂ ਨਹੀਂ ਜਾਣਾ, ਪ੍ਰਸ਼ਾਦੇ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਹੈ।
ਜਿਨ੍ਹਾਂ ਨੇ ਫੋਟੋ ਕਰਵਾ ਲਈ, ਬੇਨਤੀ ਹੈ ਵੀ ਅਗਲੇ ਜਿਹੜੇ ਕਿਸਾਨ ਵੀਰ ਹੈ, ਉਹਨਾਂ ਨੂੰ ਵੀ ਮੌਕਾ ਦਿਓ ਜੀ, ਕਿਰਪਾ ਕਰਕੇ ਬੇਨਤੀ ਹੈ ਜੀ। ਬੇਨਤੀ ਹੈ ਵੀ ਕਿਰਪਾ ਕਰਕੇ ਜਿਨ੍ਹਾਂ ਨੇ।
ਅੱਜ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲਗਭਗ ਦੋ ਹਜ਼ਾਰ ਹਲਕਾ ਵਾਸੀਆਂ ਨੂੰ ਸਾਢੇ ਪੰਜ ਕਰੋੜ ਤੋਂ ਵੱਧ ਰਾਸ਼ੀ ਜਿਹੜੀ ਹੈ ਉਹ ਹੜ੍ਹਾਂ ਦੇ ਮੁਆਵਜ਼ੇ ਵਜੋਂ ਜਿਹੜੀ ਅੱਜ ਵੰਡੀ ਗਈ ਹੈ। ਇਹ ਰਿਕਾਰਡ ਟਾਈਮ ਪਹਿਲੀ ਵਾਰੀ ਹੋਇਆ, ਜਿਵੇਂ ਸਾਡੇ ਕਿਉਂਕਿ ਸਾਡੇ ਇਲਾਕੇ ਦੇ ਵਿੱਚ ਹਰ ਦੋ ਚਾਰ ਸਾਲ ਬਾਅਦ ਹੜ੍ਹ ਆਉਂਦੇ ਰਹਿੰਦੇ ਆ, ਤਾਂ ਸਾਰੇ ਬਜ਼ੁਰਗ ਦੱਸ ਰਹੇ ਸੀ ਕਿ ਪਹਿਲੀ ਵਾਰੀ ਹੋਇਆ ਕਿ ਦੋ ਮਹੀਨਿਆਂ ਦੇ ਵਿੱਚ ਜਿਹੜੀ ਰਾਸ਼ੀ ਉਹਨਾਂ ਦੇ ਖਾਤਿਆਂ 'ਚ ਆ ਗਈ, ਵਰਨਾ ਸਾਲ, ਡੇਢ ਸਾਲ, ਦੋ ਸਾਲ ਬੀਤ ਜਾਂਦੇ ਸੀ, ਜਾਂ ਤਾਂ ਕਦੀ ਪੈਸੇ ਆਉਂਦੇ ਨਹੀਂ ਸੀ, ਜਾਂ ਜਦੋਂ ਆਉਂਦੇ ਸੀ ਬਹੁਤ ਥੋੜ੍ਹੇ ਜਿਹੇ ਪੈਸੇ, ਜਦੋਂ ਤੱਕ ਬੰਦਾ ਸਾਰਾ ਕੁਝ ਭੁੱਲ ਚੁੱਕਿਆ ਹੁੰਦਾ ਉਦੋਂ ਆਉਂਦੇ ਸੀ। ਹਜੇ ਪਹਿਲੀ ਕਿਸ਼ਤ ਹੈ, ਹਜੇ ਹੋਰ ਵੀ ਪੈਸੇ ਆਉਣਗੇ। ਸਾਢੇ ਪੰਜ ਕਰੋੜ ਤੋਂ ਵੱਧ ਰਾਸ਼ੀ ਜਿਹੜੀ ਹੈ ਅੱਜ ਸਾਰੀ ਅਸੀਂ ਡਿਸਟਰੀਬਿਊਟ ਕੀਤੀ ਗਈ ਹੈ। ਨਾਲ ਹੀ ਜਿਹੜਾ ਹਲਕੇ ਦੇ ਵਿੱਚ ਵਿਕਾਸ ਦੀ ਜਿਹੜੀ ਹਨੇਰੀ ਚੱਲ ਰਹੀ ਹੈ, ਉਹਦੇ ਉਸ ਦੇ ਤਹਿਤ ਅੱਜ ਮੇਨ ਰੋਡ ਜਿਹੜੀ ਰੋ ਅਨੰਦਪੁਰ ਸਾਹਿਬ ਨੰਗਲ ਮੇਨ ਰੋਡ ਤੋਂ ਲੈ ਕੇ ਉੱਪਰਲੇ ਥਰੂ ਤੱਕ ਜਿਹੜੀ ਸੜਕ ਹੈ, ਜਿਹਦੇ ਤੇ ਸਾਡੇ ਦੋ ਵੱਡੇ ਸਕੂਲ ਨੇ, ਦੋ ਵੱਡੇ ਮੈਰਿਜ ਪੈਲੇਸ ਨੇ, ਅਸੀਂ ਇੱਕ ਸਪੋਰਟਸ ਪਾਰਕ ਬਣਾ ਰਹੇ ਹਾਂ, ਉਹ ਜਿਹੜੀ ਸੜਕ ਹੈ ਉਸ ਨੂੰ ਜਿਹੜਾ ਦਸ ਫੁੱਟ ਤੋਂ ਅਠਾਰਾਂ ਫੁੱਟ ਹੋਣ ਦਾ ਜਿਹੜਾ ਕੰਮ ਹੈ ਉਸ ਦੀ ਵੀ ਸ਼ੁਰੂਆਤ ਕੀਤੀ ਗਈ।
ਸਰ ਅੱਜ
ਵੀ ਰਿਪੇਅਰ ਹੈ, ਜੇ ਅਗਰ ਉਹ ਹੁਣ ਮਾੜਾ ਬਣਾਊਗਾ ਤਾਂ ਉਹਨੂੰ ਪੈਸੇ ਜਿਹੜਾ ਹੈ ਇਹ ਜਿਹੜਾ ਕੰਟਰੈਕਟ ਹੈ ਯਾਨੀ ਜਿਸ ਦਿਨ ਉਸ ਤੋਂ ਪੰਜ ਸਾਲ ਤੱਕ ਜੇ ਕੋਈ ਟੋਇਆ ਕੋਈ ਹੈ ਤਾਂ ਰੱਖ ਰਖਾਵ ਦੇ ਪੈਸੇ ਉਹਨੂੰ ਹੈ। ਤਾਂ ਇਸ ਕਰਕੇ ਪਾਲਿਸੀ ਬਣਾਈ ਇੱਦਾਂ ਹੈ, ਜੋ ਮਟੀਰੀਅਲ ਜ਼ਿਆਦਾ ਮਾੜਾ ਵਰਤੂਗਾ ਉਹਦੇ ਪੈਸੇ ਵੱਧ ਲੱਗਣਗੇ। ਸਮਝੇ ਤੁਸੀਂ ਗੱਲ? ਜੇ ਅਗਰ ਉਹ ਨਹੀਂ ਹੋਊਗਾ
ਅਗਰ ਉਹਨੂੰ ਹੁਣੇ ਕੱਸਿਆ ਜਾਵੇ ਤਾਂ ਹੁਣੇ।
ਕੱਸ ਦੋ, ਕੱਸ ਦੋ, ਕੱਸ ਦੋ।